ਨਗਰ ਨਿਗਮ ਅੰਮ੍ਰਿਤਸਰ ਵੱਲੋਂ ਅਕਸਰ ਆਖਿਆ ਜਾਂਦਾ ਹੈ ਕਿ ਅੰਮ੍ਰਿਤਸਰ ਵਿੱਚ ਕਰਾਏ ਜਾ ਰਹੇ ਵਿਕਾਸ ਕਾਰਜਾਂ ਦੇ ਤਹਿਤ ਸ਼ਹਿਰ ਦੀਆਂ ਸੜਕਾਂ ਨੂੰ ਬਿਹਤਰ ਬਣਾਇਆ ਜਾ ਰਿਹਾ ਹੈ, ਪਰ ਤਸਵੀਰ ਕੁਝ ਹੋਰ ਹੀ ਹੈ। ਹਾਲ ਗੇਟ ਤੋਂ ਪੌੜੀਆਂ ਵਾਲੇ ਪੁਲ ਅਤੇ ਗੋਲਬਾਗ ਵੱਲ ਜਾਂਦੀ ਸੜਕ ਦਾ ਕੁਝ ਹਿੱਸਾ ਬੁਰੀ ਤਰ੍ਹਾਂ ਖਰਾਬ ਹੋਇਆ ਅਤੇ ਟੁੱਟਿਆ ਪਿਆ ਹੈ। ਇਸ ਕਾਰਨ ਇੱਥੇ ਅਕਸਰ ਵਾਹਨ ਉਲਟ ਜਾਂਦੇ ਹਨ ਅਤੇ ਇੱਥੋਂ ਵਾਹਨ ਲੰਘਣ ਵਿੱਚ ਵੀ ਕਾਫੀ ਮੁਸ਼ਕਿਲ ਹੁੰਦੀ ਹੈ। ਸੜਕ ਦਾ ਇਹ ਹਿੱਸਾ ਉੱਥੇ ਕਰਕੇ ਪੁੱਟਿਆ ਹੋਇਆ ਹੈ ਜਿੱਥੋਂ ਇੱਕ ਪਾਸਿਓਂ ਹਾਲ ਗੇਟ ਅਤੇ ਦੂਜੇ ਪਾਸਿਓਂ ਭੰਡਾਰੀ ਪੁਲ ਵੱਲੋਂ ਟ੍ਰੈਫਿਕ ਆਉਂਦੀ ਹੈ। ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਸੜਕ ਦਾ ਇਹ ਟੁੱਟਿਆ ਪਿਆ ਹਿੱਸਾ ਹਾਦਸੇ ਦਾ ਕਾਰਨ ਬਣ ਰਿਹਾ ਹੈ। ਇਸ ਲਈ ਅੰਮ੍ਰਿਤਸਰ ਨਗਰ ਨਿਗਮ ਇਸ ਪਾਸੇ ਫੌਰੀ ਕਾਰਵਾਈ ਕਰਕੇ ਸੜਕ ਨੂੰ ਠੀਕ ਕਰਵਾਏ।
ਇਹ ਸੜਕ ਹੈ ਜੀ ਹਾਲ ਗੇਟ ਤੋਂ ਜਿਹੜੀ ਆਪਣਾ ਪਿੰਕ ਪਲਾਜ਼ਾ ਤੋਂ ਜਾਂਦੀ ਹੈ ਆਪਣਾ ਪੌੜੀਆਂ ਵਾਲੇ ਪੁਲ ਨੂੰ। ਉੱਥੋਂ ਮੈਂ ਲੰਘਿਆ, ਮੇਰੇ ਸਾਹਮਣੇ ਜਿਹੜੇ ਆ ਦੋ ਹਾਦਸੇ ਹੋਏ ਨੇ, ਮੇਰੇ ਸਾਹਮਣੇ ਦੋ ਬੰਦੇ ਡਿੱਗੇ ਨੇ। ਇਸ ਤੋਂ ਪਹਿਲਾਂ ਵੀ ਮੈਂ ਰੋਜ਼ ਇੱਥੋਂ ਲੰਘਦਾ, ਕੋਈ ਨਾ ਕੋਈ ਹਾਦਸਾ ਹੁੰਦਾ ਹੀ ਰਹਿੰਦਾ। ਸੜਕਾਂ ਟੁੱਟੀਆਂ ਸੜਕਾਂ ਟੁੱਟੀਆਂ ਨੇ, ਖੱਡੇ ਪਏ ਨੇ। ਨਿਰਾ ਪੂਰਾ ਇਹ ਨਹੀਂ, ਸ਼ਹਿਰ ਦੇ ਹੋਰ ਵੀ ਬਾਕੀ ਹਿੱਸੇ, ਬੱਸ ਅੱਡੇ ਲਾਗੇ ਚੱਲ ਜਦੋਂ ਉੱਥੇ ਵੀ ਇਹੋ ਹਾਲ ਹੈ। ਹੋਰ ਜਿਹੜੇ ਇਲਾਕੇ ਨੇ ਜਿੱਥੋਂ ਰੋਜ਼ ਲੱਖਾਂ ਲੋਕੀ ਲੰਘਦੇ ਆ, ਉੱਥੇ ਵੀ ਇਹੋ ਹਾਲ ਆ, ਖੱਡੇ ਪਏ ਨੇ। ਕਈ ਵਾਰੀ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਪਰ ਨਹੀਂ ਸੁਣਵਾਈ ਹੁੰਦੀ ਕੋਈ। ਇਹ ਸੜਕ ਤੇ ਮੈਨੂੰ ਤੇ ਅੱਜ ਹੋ ਗਏ ਨੇ ਛੇ ਮਹੀਨੇ ਹੋ ਗਏ ਨੇ ਆ ਖੱਡਾ ਪਿਆ। ਜੋ ਬਾਰਿਸ਼ ਆਉਂਦੀ ਆ ਉਦੋਂ ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀ ਥੱਲੇ ਖੱਡਾ, ਉਦੋਂ ਲੋਕਾਂ ਦਾ ਬੜਾ ਨੁਕਸਾਨ ਹੁੰਦਾ। ਪਿੱਛੇ ਮੀਂਹ ਪਏ ਸੀ, ਖੱਡੇ ਪਏ ਸੀ। ਇਹ ਪੁਲ ਦੇ ਥੱਲੇ ਜਿਹੜੀ ਟ੍ਰੈਫਿਕ ਆਉਂਦੀ ਹੈ ਉਹਨੂੰ ਵੀ ਬੜੀ ਮੁਸ਼ਕਲ ਪੇਸ਼ ਆਉਂਦੀ ਹੈ। ਹੁਣ ਬਾਰਿਸ਼ ਆਉਣੀ ਹੈ ਨਾ, ਖੱਡਾ ਭਰ ਜਾਣਾ, ਕਈਆਂ ਨੇ ਇੱਥੇ ਡਿੱਗਣਾ। ਲੋਕਾਂ ਦੀ ਮੰਗ ਇਹ ਹੈ ਵੀ ਇਹ ਜਿਹੜਾ ਨਗਰ ਨਿਗਮ ਹੈ ਜਾਂ ਜਿਹੜੇ ਹੋਰ ਪ੍ਰਸ਼ਾਸਨ ਹੈ, ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ। ਸੜਕਾਂ ਗਲੀਆਂ ਜਿਹੜੀਆਂ ਸਭ ਤੋਂ ਪਹਿਲੇ ਇੱਧਰ ਦੇਣੀ ਚਾਹੀਦੀ ਹੈ ਜਿੱਥੋਂ ਲੋਕਾਂ ਨੇ ਲੰਘਣਾ। ਵੇਖੋ ਜੀ, ਇਹ ਤੇ ਬਹੁਤ ਵਧੀਆ ਗੱਲ ਹੈ। ਇਹ ਤੇ ਜਿਹੜੀ ਸਮਾਜਿਕ ਸੇਵਾ, ਜਿਹੜੀ ਸਮਾਜ ਸੇਵਾ Fastway ਕਰ ਰਿਹਾ ਹੈ, ਬਹੁਤ ਕਈ ਵਾਰੀ ਸਾਡੇ ਮਸਲੇ ਹੱਲ ਹੋਏ ਵੀ ਨੇ। Fastway ਦੇ ਰਾਹੀਂ ਜਦੋਂ ਨਿਊਜ਼ ਆਉਂਦੀ ਏ, ਪ੍ਰਸ਼ਾਸਨ ਜਿਹੜਾ ਉਦੋਂ ਹਰਕਤ 'ਚ ਆਉਂਦਾ ਤੇ ਉਹ ਜਿਹੜੀ ਪ੍ਰੋਬਲਮ ਹੈ ਉਹ ਸੋਲਵ ਹੁੰਦੀ ਹੈ। ਇਹ ਬਹੁਤ ਅੱਛੀ ਗੱਲ ਹੈ। Fastway ਨੂੰ ਮੈਂ ਚਾਹੁੰਦਾ ਵੀ ਗਾਂਹ ਵੀ ਜਿਹੜਾ ਜਗ੍ਹਾ ਜਗ੍ਹਾ ਜਿਹੜੀਆਂ ਹੋਰ ਵੀ ਲੋਕਾਂ ਦੀਆਂ ਪ੍ਰੋਬਲਮਸ ਨੇ ਉਹ ਸਰਕਾਰ ਦੇ ਧਿਆਨ ਵਿੱਚ ਲਿਆਉਣੀਆਂ ਚਾਹੀਦੀਆਂ ਤਾਂ ਕਿ ਲੋਕੀ ਜਿਹੜੀ ਆ ਇਹ ਮੁਸ਼ਕਲਾਂ ਤੋਂ ਰਾਹਤ ਪਾ ਸਕਣ।
ਮੁਸ਼ਕਲ ਇਹ ਹੈਗੀ ਹੈ, ਜਦੋਂ ਮਰਜ਼ੀ ਬਾਰਿਸ਼ ਪੈਂਦੀ ਆ, ਮਹੀਨਾ ਕੁ ਹੋਇਆ ਸੜਕ ਬਣੀ ਨੂੰ, ਫਿਰ ਉਹੀ ਹਾਲ ਹੈਗਾ ਵਾ। ਨੁਕਸਾਨ ਕਰੀ ਗੱਡੀਆਂ ਪਲਟਦੀਆਂ ਰਹਿੰਦੀਆਂ ਇੱਥੋਂ। ਸਾਡੇ ਸਾਹਮਣੇ ਦੁਕਾਨ ਹੈਗੀ, ਰੋਜ਼ ਹਾਰ ਕੇ ਕਈ ਸਕੂਟਰ ਵਾਲੇ ਚੁੱਕੀ ਦਾ, ਕਦੀ ਐਕਟਿਵਾ ਵਾਲੇ ਚੁੱਕਣੀ ਪੈਂਦੀ ਆ, ਕਦੀ ਈ ਰਿਕਸ਼ਾ ਚੁੱਕਣਾ ਪੈਂਦਾ ਵਾ। ਮੇਨ ਲਾਜ਼ਮੀ ਸੜਕ ਇੱਥੋਂ ਜੋ ਅਫਸਰ ਸਾਰੇ ਇੱਥੋਂ ਲੰਘਦੇ ਆ। ਦੁਰਗਿਆਣਾ ਮੰਦਿਰ ਜਾਂਦਾ ਆ, ਕਿਲ੍ਹਾ ਗੋਬਿੰਦਗੜ੍ਹ ਜਾਂਦੀ ਹੈ। ਲੋਕਾਂ ਦੀ ਮੰਗ ਹੈ ਲੜਕ ਸੜਕ ਸਹੀ ਕਰ, ਬਾਕੀ ਸੜਕ ਸਹੀ ਹੁੰਦੀ ਨਹੀਂ ਇਹਨਾਂ।
ਦੋਸਤੋ, Fastway ਨਿਊਜ਼ ਟੀਮ ਦੀ ਹਮੇਸ਼ਾ ਇਹ ਕੋਸ਼ਿਸ਼ ਰਹਿੰਦੀ ਹੈ ਕਿ ਸ਼ਹਿਰ ਵਿੱਚ ਪੇਸ਼ ਆ ਰਹੀਆਂ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਮਾਧਾਨ ਕਰਾਇਆ ਜਾਵੇ, ਉਸ ਸੰਬੰਧਿਤ ਵਿਭਾਗ ਦੇ ਧਿਆਨ ਵਿੱਚ ਲਿਆ ਕੇ। ਔਰ ਇਹੋ ਜਿਹੀ ਇੱਕ ਦਿੱਕਤ ਪਰੇਸ਼ਾਨੀ ਲੈ ਕੇ ਹਾਜ਼ਰ ਹਾਂ ਅੱਜ ਫਿਰ। ਅਸੀਂ ਖੜ੍ਹੇ ਹਾਂ ਜਿਹੜੀ ਹਾਲ ਗੇਟ ਤੋਂ ਪਿੰਕ ਪਲਾਜ਼ਾ ਹੁੰਦੇ ਹੋਏ ਸੜਕ ਜਾਂਦੀ ਹੈ ਪੌੜੀਆਂ ਵਾਲੇ ਪੁਲ ਨੂੰ, ਰੇਲਵੇ ਸਟੇਸ਼ਨ ਨੂੰ ਔਰ ਗੋਲਬਾਗ ਨੂੰ, ਜਿੱਥੇ ਕਿ ਇੱਕ ਟੋਇਆ ਪਿਆ ਹੋਇਆ ਹੈ ਔਰ ਬਰਸਾਤੀ ਮੌਸਮ ਕਾਰਨ ਇੱਥੇ ਦੱਸਿਆ ਗਿਆ ਕਿ ਪਹਿਲੇ ਲੁੱਕ ਪਾਈ ਗਈ ਸੀ ਵਿਭਾਗ ਵੱਲੋਂ, ਲੇਕਿਨ ਬਰਸਾਤਾਂ ਹੋਣ ਕਾਰਨ ਇੱਥੋਂ ਲੁੱਕ ਨਿਕਲ ਗਈ ਹੈ ਔਰ ਕਾਫੀ ਵੱਡਾ ਟੋਇਆ ਪੈ ਗਿਆ, ਜਿਸ ਕਾਰਨ ਵਹੀਕਲਾਂ ਨੂੰ ਪਰੇਸ਼ਾਨੀ ਹੁੰਦੀ ਹੈ ਔਰ ਵਹੀਕਲ ਇਹਦੇ ਵਿੱਚ ਵੱਜਦੇ ਹਨ ਔਰ ਟੂ ਵੀਲਰ, ਈ ਰਿਕਸ਼ਾ ਪਲਟ ਵੀ ਜਾਂਦੇ ਹਨ, ਜਿਸ ਕਾਰਨ ਲੋਕਾਂ ਨੂੰ ਸੱਟਾਂ ਵੀ ਲੱਗਦੀਆਂ ਹਨ। ਸੋ ਸਾਡਾ ਮਕਸਦ ਇਹੋ ਹੀ ਹੈ ਕਿ ਇਹੋ ਜਿਹੀਆਂ ਪਰੇਸ਼ਾਨੀਆਂ ਨੂੰ ਸੰਬੰਧਿਤ ਵਿਭਾਗ ਦੇ ਧਿਆਨ ਵਿੱਚ ਲਿਆ ਕੇ ਇਹਨਾਂ ਦਾ ਹੱਲ ਕਰਵਾਇਆ ਜਾਵੇ ਔਰ ਅਸੀਂ ਸੰਬੰਧਿਤ ਵਿਭਾਗ ਨੂੰ ਸ਼ਹਿਰ ਵਾਸੀਆਂ ਵੱਲੋਂ ਇੱਕ ਵਾਰੀ ਫੇਰ ਅਪੀਲ ਕਰਾਂਗੇ ਕਿ ਇਸ ਮੁਸ਼ਕਿਲ, ਇਸ ਪਰੇਸ਼ਾਨੀ ਵੱਲ ਧਿਆਨ ਦੇ ਕੇ ਇਹਨੂੰ ਠੀਕ ਕਰਵਾਇਆ ਜਾਵੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।